ਰਾਤ ਬਾਰਾਂ ਵਜੇ ਪੇਸ਼ੈਂਟ ਭੇਜਿਆ ਸੀਗਾ, ਸਿਰ 'ਚ ਤੋਪੜਾ ਮਾਰਿਆ। ਕਿਹੜਾ ਪਿੰਡ ਹੈ ਵੀਰੇ, ਦੱਸਿਓ ਕਿਵੇਂ ਮਾਰਿਆ?
ਪੰਧੇਰ ਹੈ ਜੀ, ਪੰਧੇਰ
ਪੰਧੇਰ ਪਿੰਡ ਹੈਗਾ ਜੀ।
ਕਿਵੇਂ ਮਾਰਿਆ ਤੋਪੜਾ?
ਪੰਧੇਰ ਪਿੰਡ ਹੈ। ਉਹ ਸਿਰ 'ਤੇ ਮੰਨ ਲੋਹੇ ਦਾ ਰ- ਪਾਈਪ ਦਾ ਤੋਪੜਾ ਬਣਿਆ ਹੁੰਦਾ ਜੀ, ਉਹ ਉਹ ਬ-
ਹਾਂ,
ਰਾੜਾ ਰਾਡ ਟਾਈਪ ਹੁੰਦਾ ਜੀ।
ਰਾੜਾ ਮਾਰੀਆਂ ਸਿਰ 'ਤੇ।
ਤੇ ਇਹ ਮਤਲਬ ਗਲੀਆਂ ਦੇ ਵਿੱਚ ਬਾਰਾਂ ਮੂਹਰੇ ਰੋੜੇ ਚਲਾ ਰਹੇ ਸੀਗੇ। ਹਜੇ ਵੀ ਪਿੰਡ ਦੇ ਵਿੱਚ ਸਾਰੀਆਂ ਗਲੀਆਂ ਰੋੜਿਆਂ ਨਾਲ ਭਰੀਆਂ ਪਈਆਂ ਨੇ। ਇਹ ਸਾਡਾ ਬੰਦਾ ਸੀਗਾ ਜਿਹੜਾ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਸੀਗਾ, ਬਹੁਤ ਪਿੰਡ ਦਾ ਨੇਕ ਬੰਦਾ ਸੀਗਾ, ਹਜ਼ਾਰਾਂ
ਗੁਰਦੁਆਰਾ ਸਾਹਿਬ ਦੇ ਕੈਮਰੇ ਕੂਮਰੇ ਤੋੜਤੇ ਸਾਰੇ।
ਅੰਮ੍ਰਿਤਧਾਰੀ ਸੀ।
ਸਾਡੇ
ਅੰਮ੍ਰਿਤਧਾਰੀ ਬੰਦਾ ਸੀਗਾ। ਕੋ- ਇਹ ਸਿਰਫ ਇਹ ਕਹਿ ਰਿਹਾ ਸੀਗਾ ਵੀ ਸਾਡੇ ਪਿੰਡ 'ਚ ਇੱਕ ਐਕਸੀਡੈਂਟ 'ਚ ਮੌਤ ਹੋ ਗਈ ਸੀ, ਵੀ ਤੁਸੀਂ ਵੀਰ ਬਣ ਕੇ ਤੁਸੀਂ ਟਿਕ ਜਾਓ। ਉਹ ਕਹਿੰਦੇ ਵੀ ਤੁਸੀਂ ਕੌਣ ਹੁੰਦਾ ਤੂੰ ਸਾਨੂੰ ਟਿਕਾਉਣ ਵਾਲਾ। ਇੰਨੀ ਗੱਲ ਤੇ ਮਤਲਬ ਉਹਦੇ ਸਿਰ 'ਚ ਉਹਨੂੰ ਫੜ ਕੇ ਤੋਪੜੇ ਮਾਰੇ, ਰਾੜਾਂ ਮਾਰੀਆਂ, ਚਾਰ ਪੰਜ ਰਾੜਾਂ ਮਾਰੀਆਂ।
ਉਹ ਲਰੋੜੇ ਮਾਰ ਰਹੇ ਸੀ ਇਹਨੂੰ। ਇਹ ਗਿਆ ਸੀਗਾ ਵੀ ਮੈਂ ਉਹਨਾਂ ਨੂੰ ਘਰੇ ਸਮਝਾ ਕੇ ਵਾਪਸ ਘਰੇ ਤੋਰ ਦਿਆਂ।
ਸਮਝਾ ਦੂੰਗਾ, ਕਿਉਂਕਿ ਪਿੰਡ ਦੇ ਵਿੱਚ ਕਹਿਰ ਦੀ ਮੌਤ ਹੋਈ ਸੀ।
ਇਹ ਗਿਆ ਸੀ ਸਮਝਾਉਣ, ਉਹਨਾਂ ਨੇ ਇਹਦੇ ਹੀ ਮਾਰੇ ਵਿਚਾਰੇ ਦੇ।
ਦੇਖੋ, ਰਾਤ ਪ੍ਰਵੀਨ ਸੋਲੰਕੀ ਸਰ ਕੋਲੇ ਮੈਂ ਦਾਖਲ ਕਰਾਇਆ ਸੀ। ਮੈਂ ਸਾਰੀ ਰਾਤ ਦੇ ਹੀ ਤੁਰਿਆ ਫਿਰਦਾ। ਇੱਕ ਤਾਂ ਪੇਸ਼ੈਂਟ ਅੰਮ੍ਰਿਤਸਰੋਂ ਅਨਨੋਨ ਆਇਆ, ਉਹਦਾ ਆਪਰੇਸ਼ਨ ਚੱਲ ਰਿਹਾ। ਇਹਦਾ ਆਪਰੇਸ਼ਨ ਮੈਂ ਚਾਹੁੰਦਾ ਸੀ ਬੀਐਮਸੀ ਹਸਪਤਾਲ ਅੰਮ- ਬਰਨਾਲੇ ਤੋਂ ਇਹ ਆਏ ਸੀ, ਮੈਂ ਜਾਣਦਾ ਨਹੀਂ ਇਹਨਾਂ ਨੂੰ, ਪਰ ਮੈਂ ਫੇਰ ਵੀ ਸੋਚਿਆ ਵੀ ਜੇ ਆਪਰੇਸ਼ਨ ਹੋ ਜੇ। ਪਰ ਹੁਣ ਮੈਨੂੰ ਜਵਾਬ ਮਿਲ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਅੰਗ ਡੋਨੇਸ਼ਨ ਕਰ ਦਿਓ, ਕਿਸੇ ਦੀਆਂ ਚਾਰ ਜਾਨਾਂ ਬਚਾ ਜੂ, ਗੁਰਸਿੱਖ ਹੈ। ਆ ਖੂਨ ਨਾਲ ਕੱਪੜੇ ਗਿਆਨੀ ਜੀ ਦੇ ਸਣੇ ਪਏ ਨੇ। ਮੈਨੂੰ ਵੀ ਦੁੱਖ ਬਹੁਤ ਹੈ, ਪਰ ਕੀ ਕਰ ਸਕਦੇ ਆ, ਲੋਕਾਂ ਨੂੰ ਸਮਝ ਚਾਹੀਦੀ ਹੈ।
ਗੁਰਦੁਆਰਾ ਸਾਹਿਬ ਦੇ ਕੈਮਰੇ ਤੱਕ ਤੋੜਤੇ ਜੀ ਉਹਨਾਂ ਨੇ, ਦਾਰੂ ਪੀਤੀ ਹੋਈ ਸੀ, ਨਸ਼ੇੜੀ ਸੀਗੇ।
ਸਰਪੰਚ ਆ ਗਿਆ ਜੀ ਸਾਡੇ ਪਿੰਡ ਦਾ ਸਮਝਾਉਣ, ਉਹਦੀ ਸਕੂਟਰੀ ਮਾਰ ਮਾਰ ਤੋਪੜੇ ਚੂਰ ਚੂਰ ਕਰਤੀ।
ਸਰਪੰਚ ਦੀ ਸਕੂਟਰੀ ਵੀ ਤੋੜਤੀ, ਪਿੰਡ ਦੇ ਸਰਪੰਚ ਦੀ।
ਕਿੰਨੇ ਬੰਦੇ ਸੀ?
ਪੰਜਾਹ ਬੰਦੇ ਸੀ ਜੀ ਘੱਟੋ ਘੱਟ।
ਪੰਜਾਹ ਬੰਦੇ ਸੀਗੇ।
ਮਾੜੀ ਗੱਲ, ਸਿਆਣੇ ਘਰ ਦੇ ਨਹੀਂ ਸਮਝਾਉਂਦੇ ਉਹਨਾਂ ਨੂੰ।
ਨਹੀਂ ਸਮਝਣ ਵਾਲੇ ਕਿੱਥੇ ਨੇ ਜੀ ਉਹ।
ਨਾਲ ਇਹ ਤਾਂ ਜਿਹੜਾ ਬੰਦਾ ਇਹਦੇ ਤਾਂ ਇਹ ਤਾਂ ਬਹੁਤ ਨੇਕ ਬੰਦਾ ਜੀ। ਇਹ ਤਾਂ ਮੈਂ ਕਹਿਣਾ ਵੀ ਇੰਨਾ ਚੰਗਾ
ਇਹ ਸਾਡੇ ਪਿੰਡ ਦਾ ਸਭ ਤੋਂ ਸਿਆਣਾ ਸੂਝਵਾਨ ਬੰਦਾ ਸੀਗਾ। ਹਰ ਇੱਕ ਗਰੀਬ ਗੁਰਬੇ ਦੇ ਇਹਨੇ ਕੰਮ ਕਰਨਾ ਵਿਚਾਰੇ ਨੇ ਆਪ ਦਾ।
ਧਾਰਮਿਕ ਪਰਿਵਾਰ ਹੈ ਜੀ ਪਿੰਡ ਦਾ।
ਹਾਂ, ਅੰਮ੍ਰਿਤਧਾਰੀਆਂ ਤੁਸੀਂ ਗਾਤਰੇ ਪਾਏ ਨੇ
ਹਾਂਜੀ ਹਾਂ,
ਹਾਂ।
ਸਾਰਿਆਂ ਨੇ। ਚਲੋ ਬਾਈ ਜੀ, ਹੁਣ ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਐਨ ਜੀ ਓ ਵੱਲੋਂ, ਮੇਰੀ ਟੀਮ ਵੱਲੋਂ, ਪਰ ਲੇਕਿਨ ਕੀ ਕਰੀਏ, ਵੱਧ ਤੋਂ ਵੱਧ ਹੁੰਦਾ ਤਾਂ ਜਿਵੇਂ ਉਹ ਦੂਸਰੇ ਦਾ ਆਪਰੇਸ਼ਨ ਚੱਲ ਰਿਹਾ ਅੰਮ੍ਰਿਤਸਰ ਵਾਲੇ ਦਾ, ਤੁਸੀਂ ਦੋਹੇ ਇਕੱਠੇ ਆਏ ਸੀ, ਉਹਦਾ ਵੀ ਕਰਵਾ ਆਉਂਦਾ।
ਧੰਨਵਾਦ ਜੀ। ਹਾਂਜੀ ਹਾਂਜੀ ਹਾਂ, ਚਲੋ ਤੁਸੀਂ ਤਾਂ ਖੈਰ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਤਾਂ ਸਾਡੀ ਬਹੁਤ ਹੈਲਪ ਕੀਤੀ ਹੈ ਜੀ।
ਆ ਹੁਣੇ ਤੁਹਾਡੇ ਸਾਹਮਣੇ ਹੀ ਡਾਕਟਰ ਨਾਲ ਗੱਲ ਕੀਤੀ ਆ, ਡਾਕਟਰ ਨਾਲ ਹੁਣੇ ਗੱਲ ਕੀਤੀ ਆਪਾਂ ਨੇ।
ਜੇ ਤੁਸੀਂ ਸਾਨੂੰ ਗਾਈਡ ਨਾ ਕਰਦੇ, ਅਸੀਂ ਉਹਨਾਂ ਨੂੰ ਕਿਤੇ ਪ੍ਰਾਈਵੇਟ ਹਸਪੀਟਲ 'ਚ ਲੈ ਜਾਂਦੇ, ਉੱਥੇ ਉਹ ਸਾਨੂੰ ਲੁੱਟੀ ਜਾਂਦੇ ਜੀ। ਤੁਹਾਡਾ ਇੰਨੀ ਧੰਨਵਾਦ, ਚਲੋ ਸਾਨੂੰ ਚੰਗੇ ਸਿੱਧੇ ਰਾਹ ਪਾਤਾ ਜੀ।
ਚਲੋ ਨਹੀਂ, ਕਾਹਦਾ ਧੰਨਵਾਦ, ਜਦੋਂ ਬੰਦੇ ਦੀ ਜਾਨ ਚਲੀ ਜਾਵੇ ਨਾ, ਮੈਂ ਕੁਛ ਕਰ ਨਾ ਸਕਾਂ, ਮੇਰਾ ਵੀ ਮਨ ਖਰਾਬ ਹੁੰਦਾ।
ਚਲੋ ਉਹਦਾ ਜਿੰਨੇ ਮਹਾਰਾਜ ਨੇ।